ਇਹ ਕੰਮ ਮੈਲੀਆਂ ਕਰ ਜਾਂਦੀਆਂ ਬੀਬੀਆਂ ਪਾ ਪਾ ਕੇ, ਵੇਖ ਕੇ ਜਾਂਦੀਆਂ ਹੈਗੀਆਂ ਨੀ ਗੀਆਂ। ਮਿੱਟੀ ਵਾਲੇ ਪੈਰ ਲਈ ਫਿਰਦੀਆਂ ਰਹਿੰਦੀਆਂ, ਖਲਾਰਾ ਪਵਾ ਕੇ ਚਲੀਆਂ ਜਾਂਦੀਆਂ। ਸਾਰਾ ਦਿਨ ਸਮੇਟੀ ਰੱਖੋ, ਹੋਰ ਕੋਈ ਕੰਮ ਹੀ ਕੋਈ ਨਹੀਂ।
ਵੇ ਕੱਲਾ ਕਿਉਂ ਬੋਲੀ ਜਾਣਾ ਕਾਕੇ? ਤੇਰਾ ਪਾਪਾ ਕਿੱਥੇ ਹੈ?
ਪੱਠੇ ਵੱਢਣ ਗਿਆ।
ਮੈਂ ਨਾ ਇੱਕ ਜੁੱਤੀ ਪਾਕਿਸਤਾਨੀ ਕਹੀ ਸੀ, ਆਈ ਹੈ ਕਿ ਨਹੀਂ?
ਕਿੰਨੇ ਨੰਬਰ?
ਸਾਢੇ ਚਾਰ।
ਉਹ ਕੋਈ ਨਹੀਂ ਮਿਲੀ।
ਕਿਉਂ?
ਉਹ ਤੁਹਾਡੀ ਜੁੱਤੀ ਦੇ ਚੱਕਰ 'ਚ ਨਾ ਪਾਪਾ ਸਾਡਾ ਪਾਕਿਸਤਾਨ ਗੇੜਾ ਮਾਰ ਆਇਆ। ਉਹਨੇ ਦੀ ਜੁੱਤੀ ਨਹੀਂ ਜਿੰਨਾ ਉੱਤੇ ਪੈਸਾ ਲੱਗ ਗਿਆ ਸਾਡਾ।
ਕਮਾਲ ਹੋ ਗਈ ਹੈ। ਚੱਲ ਫਿਰ ਇੱਕ ਕੰਮ ਕਰ, ਕੋਈ ਹੋਰ ਜੁੱਤੀ ਵਿਖਾ ਦੇ। ਇੱਕ ਤਾਂ ਢਾਈ ਕੁ ਤੁਸੀਂ ਜੁੱਤੀਆਂ ਰੱਖੀ ਬੈਠੇ ਜੇ ਦੁਕਾਨ ਤੇ, ਮੇਰੇ ਮਾਪੇ ਦੀ ਕਿੱਥੋਂ ਲੱਭਣੀ ਹੈ?
ਜੁੱਤੀਆਂ ਬੀਬਾ ਸਾਡੇ ਕੋਲ ਵਾਧੂ ਨੇ, ਇਹ ਤਾਂ ਤੁਹਾਡੇ ਵਰਗਿਆਂ ਵਾਸਤੇ ਨੇ ਜਿਹੜਾ ਖਲਾਰਾ ਪਵਾ ਜਾਂਦੀਆਂ। ਸਟੋਰ 'ਚ ਵਾਧੂ ਪਈਆਂ ਜੁੱਤੀਆਂ, ਆ ਲੋ।
ਫਿੱਡਾ ਜਿਹਾ ਕਿੰਨਾ ਬੋਲਦਾ ਹੈ। ਆ ਜੁੱਤੀ ਹੈ? ਐਂ ਲੱਗਦਾ ਉੱਤੇ ਪੰਜ ਕਿਲੋ ਪੱਥਰ ਰੱਖੇ ਹੁੰਦੇ ਨੇ, ਇੰਨੀ ਭਾਰੀ। ਕੋਈ ਹੌਲੀ ਵਿਖਾ।
ਬੀਬਾ, ਜੇ ਹਿਸਾਬ ਨਾਲ ਤੇਰੀ ਸਿਹਤ ਹੈ ਨਾ, ਤੇਰਾ ਭਾਰ ਹੀ ਨਹੀਂ ਚੱਲਣਾ ਈ।
ਬੜਾ ਬੋਲਣਾ ਹੈ ਤੂੰ। ਇੱਕ ਕੰਮ ਕਰੋ, ਉਹ ਕੜਾਈ ਵਾਲੀ ਵਿਖਾ ਕੋਈ।
ਕਢਾਈ ਵਾਲੀ ਜੁੱਤੀ?
ਹਾਂ।
ਬੀਬਾ, ਇੱਕ ਕੰਮ ਕਰ, ਇੱਥੋਂ ਬਾਹਰ ਜਾ ਕੇ ਸੱਜੇ ਹੱਥ ਮੁੜ ਜੀ, ਉਹਦੇ ਨਾਲ ਸੂਟਾਂ ਵਾਲੀ ਦੁਕਾਨ ਹੋਵੇਗੀ, ਠੀਕ ਹੈ?
ਹੂੰ
ਉੱਥੇ ਤੈਨੂੰ ਹਰ ਤਰ੍ਹਾਂ ਦੀ ਕਢਾਈ ਮਿਲ ਜੇਗੀ। ਜਾ, ਮੇਰਾ ਟਾਈਮ ਨਾ ਖਰਾਬ ਕਰ, ਜਾ।
ਮੈਂ ਕੜਾਈ ਵਾਲੀ ਜੁੱਤੀ ਕਹੀ ਐ, ਸੂਟਾਂ ਨੂੰ ਮੈਂ ਸਿਰ 'ਚ ਮਾਰਨਾ ਹੈ।
ਜੁੱਤੀ ਨਾ ਕਢਾਈ ਵਾਲੀ ਨਹੀਂ ਹੁੰਦੀ, ਡਿਜ਼ਾਈਨ ਹੁੰਦੇ ਨੇ ਜੁੱਤੀ ਦੇ। ਆ ਲੈ, ਆ ਵੇਖ।
ਅੱਛਾ। ਤੁਹਾਡੇ ਡਿਜ਼ਾਈਨ ਹੁੰਦੇ ਨੇ, ਸਾਡੀ ਤਾਂ ਕਢਾਈ ਹੁੰਦੀ ਹੈ। ਐਡੀ ਵੱਡੀ ਵਿਖਾਈ ਏ, ਮੇਰਾ ਕੋਈ ਪੈਰ ਹਾਥੀ ਦਾ ਪੈਰ ਤੈਨੂੰ ਲੱਗਦਾ ਹੈ?
ਆ ਵੇਖ ਲਾ ਬੀਬਾ, ਆ ਵੇਖ ਲਾ।
ਹਾਂ ਹਾਂ ਸਹੀ ਹੈ। ਇਹਨੂੰ ਮੋਰੇ ਕਿੰਨੇ ਜੁੱਤੀ ਨੂੰ?
ਆ ਬੀਬਾ, ਇਹਦੇ ਤੇ ਡਿਜ਼ਾਈਨ ਏ, ਹੋਰ ਇਹਦੇ ਅਸੀਂ ਰੋਸ਼ਨਦਾਨ ਲਾਏ ਨੇ। ਇੱਕ ਇਹਨਾਂ ਨੂੰ ਪਸੰਦ ਨਹੀਂ ਆਉਂਦੀ।
ਅੱਛਾ। ਇਹ ਨਹੀਂ, ਤੂੰ ਇੱਕ ਕੰਮ ਕਰ, ਉਹ ਜਿਹੜਾ ਗਾਣਾ ਨਹੀਂ ਚੱਲਦਾ, ਜੁੱਤੀ ਚੂੰ ਚੂੰ ਕਰਦੀ ਹੈ, ਉਹ ਉਹ ਜੀ ਵਿਖਾ, ਚੂੰ ਚੂੰ ਵਾਲੀ।
ਮੇਰੀ ਗੱਲ ਸੁਣ ਬੀਬਾ, ਜੇ ਹਿਸਾਬ ਨਾਲ ਤੇਰੀ ਸਿਹਤ ਹੈ ਨਾ, ਕੋਈ ਵੀ ਜੁੱਤੀ ਪਾ ਲਾ, ਚੂੰ ਚੂੰ ਛੱਡ ਕੇ ਟੀ ਟੀ ਕਰੇਗੀ।
ਚੱਲ ਵਿਖਾ ਦੇ ਕੋਈ ਹੋਰ।
ਐਂ ਕਰ, ਤੂੰ ਆ ਸੈਂਡਲ ਪਾ ਕੇ ਵੇਖ, ਤੇਰੇ ਨੀ ਜੁੱਤੀ ਸਹੀ ਆਉਣੀ।
ਪੂਰੇ ਨੇ, ਪਰ ਇਹਨਾਂ ਸਾਰਿਆਂ ਦਾ ਰੰਗ ਕਾਲਾ ਕਾਲਾ ਜਿਹਾ ਕਿਉਂ? ਕੋਈ ਹੋਰ ਰੰਗ ਦੇ ਨਹੀਂ ਹੈਗੇ?
ਬੀਬਾ, ਜੁੱਤੀਆਂ ਦੇ ਰੰਗ ਤਾਂ ਸਾਰੇ ਹੀ ਨੇ ਸਾਡੇ ਕੋਲ, ਠੀਕ ਹੈ? ਆ ਜਿਹੜੇ ਪਿਓ ਵਾਲੇ ਖੋਪੇ ਲਾਏ ਨੇ ਨਾ, ਇਹਨਾਂ ਨੂੰ ਲਾਹ ਕੇ ਵੇਖ।
ਹਾਂ, ਇਹ ਰੰਗ ਤਾਂ ਰੰਗ ਬਰੰਗੇ ਨੇ। ਆਹੀ ਸਹੀ ਨੇ, ਚੱਲਣਗੇ।
ਇਹ ਜਦੋਂ ਤੱਕ ਮਰਜ਼ੀ ਚਲਾ ਲਾ, ਜਿੱਥੋਂ ਤੱਕ ਮਰਜ਼ੀ, ਭਾਵੇਂ ਪਾਕਿਸਤਾਨ ਘੁੰਮਿਆ।
ਕਿੰਨੇ ਦੇ?
ਇਹ ਛੇ ਸੌ ਦੇ ਨੇ।
ਲੋਟੀ ਮਚਾਈ ਬੈਠੇ ਜੇ, ਥੋੜਾ ਜਿਹਾ ਤਾਂ ਘੱਟ ਕਰੋ।
ਚੱਲ ਐਂ ਕਰ, ਪੰਜ ਸੌ ਦੇ ਦੀ।
ਪੰਜ ਵੀ ਜ਼ਿਆਦਾ ਹੈ।
ਫਿਰ ਬੀਬਾ ਰਹਿਣ ਦੇ, ਮੇਰੇ ਪਾਪੇ ਤੋਂ ਹੋਰ ਮੈਨੂੰ ਛਿੱਤਰ ਪਵਾਵੇਂਗੀ, ਰਹਿਣ ਦੇ।
ਥੋੜਾ ਜਿਹਾ ਤਾਂ ਲਿਹਾਜ਼ ਕਰ ਲੈ।
ਚੱਲ ਸਾਢੇ ਚਾਰ ਸੌ ਦੇ ਦੀ ਬਸ, ਲਾਸਟ ਸਾਢੇ ਚਾਰ ਸੌ।
ਚੱਲ ਆ ਕਰ ਦੇ ਪੈਕ, ਥੋੜਾ ਸੋਹਣੇ ਲਿਫਾਫੇ ਚ ਪਾਵੀਂ। ਕੋਈ ਡੱਬਾ ਵੀ ਪਾ ਦਿਓ। ਡੱਬੇ
ਬੀਬਾ ਡੱਬੇ ਨਹੀਂ ਹੈਗੇ ਸਾਡੇ ਕੋਲ, ਡੱਬੇ ਬਹੁਤ ਘੱਟ ਨੇ। ਆ ਲਓ ਪੈਸੇ ਦੋ।
ਹਾਂ, ਮੇਰੇ ਖਾਤੇ ਚ ਲਿਖ ਲੈ।
ਕਿਹੜਾ ਖਾਤਾ?
ਖਾਤਾ
ਕਿਹਦੇ ਨਾਂ ਤੇ ਚੱਲਦਾ ਹੈ?
ਮੇਰੇ ਨਾਂ ਤੇ।
ਕਿਹੜਾ ਖਾਤਾ?
ਖੂਹ ਖਾਤਾ।